ਪਿਛਲੇ ਦਿਨੀ ਪੰਜਾਬ ਦੇ ਮਸ਼ਹੂਰ ਗਾਇਕ ਸੁਰਿੰਦਰ ਸ਼ਿੰਦਾ ਜੀ ਜੋ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ, ਜਿਨ੍ਹਾਂ ਨੇ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਈ ਸੀ। ਉਹਨਾਂ ਦੇ ਇਸ ਦੁੱਖ ਦੀ ਘੜੀ ਵਿੱਚ ਪਿੰਡ ਚਿਹੇੜੂ ਦੇ ਸਰਪੰਚ, ਮਿਊਜ਼ਿਕ ਇੰਡਸਟਰੀ ਦੇ ਪ੍ਰਮੋਟਰ ਦਿਓ ਇੰਡਸ ਟਰੈਵਲ ਦੇ ਮਾਲਕ ਸਰਦਾਰ ਸਰਵਣ ਸਿੰਘ ਦਿਓ ਨੂੰ ਬਹੁਤ ਵੱਡਾ ਸਦਮਾ ਲੱਗਾ, ਕਿਉਂਕਿ ਸੁਰਿੰਦਰ ਸ਼ਿੰਦਾ ਜੀ ਸਰਪੰਚ ਸਾਹਿਬ ਦੀ ਜੋੜੀ ਦੁਨੀਆ ਉੱਪਰ ਦੋਸਤੀ ਦੀ ਮਿਸਾਲ ਸੀ। ਉਹਨਾਂ ਦਾ ਰਿਸ਼ਤਾ ਪਿਛਲੇ ਪੈਂਤੀ ਸਾਲਾਂ ਤੋਂ ਇੱਕ ਬਹੁਤ ਹੀ ਗੂੜ੍ਹਾ ਰਿਸ਼ਤਾ ਸੀ। ਇਸ ਮੌਕੇ ਤੇ ਸਰਪੰਚ ਸਾਹਿਬ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਅਤੇ ਮਿਊਜ਼ਿਕ ਇੰਡਸਟਰੀ ਦੇ ਨਾਮਵਰ ਹਸਤੀਆਂ ਨਾਲ ਮੁਲਾਕਾਤ ਵੀ ਕੀਤੀ ਅਤੇ ਦੁੱਖ ਸਾਂਝਾ ਕੀਤਾ। ਇਸ ਮੌਕੇ ਸਰਪੰਚ ਸਰਦਾਰ ਸਰਵਣ ਸਿੰਘ ਦਿਓ, ਤਰਸੇਮ ਸਿੰਘ ਹੇਅਰ ਯੂਕੇ, ਸਤੀਸ਼ ਕੁਮਾਰ ਭੱਟੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਸਰਪੰਚ ਸਾਹਿਬ, ਪੰਜਾਬ ਦੇ ਜਿਹੜੇ ਵਿੱਚ ਸੋਗ ਦੀ ਲਹਿਰ ਦੌੜੀ, ਪੰਜਾਬ ਦੇ ਮਸ਼ਹੂਰ ਗਾਇਕ ਸੁਰਿੰਦਰ ਸ਼ਿੰਦਾ ਜੀ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਈ ਔਰ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉਹ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਔਰ ਤੁਹਾਡੇ ਨਾਲ ਬੜੀ ਉਹਨਾਂ ਦੀ ਨਜ਼ਦੀਕਤਾ ਸੀ, ਦੋਸਤੀ ਸੀ, ਬਹੁਤ ਗੂੜ੍ਹਾ ਪਿਆਰ ਸੀ। ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਐਸਾ ਘਾਟਾ ਪਿਆ ਕਿ ਜਿਹੜਾ ਕਦੀ ਪੂਰਾ ਨਹੀਂ ਹੋਣਾ। ਉਹ ਕਲਾਕਾਰ ਇੱਕ ਯੁੱਗ ਹੀ ਖਤਮ ਹੋ ਗਿਆ। ਉਹ ਕਲਾਕਾਰ ਸਾਡਾ ਸਿਰਫ ਕਲਾਕਾਰ ਇਹਨੇ ਭਰਾ ਵੀ ਸੀ। ਹਜੇ ਵੀ ਯਕੀਨ ਨਹੀਂ ਆਉਂਦਾ ਕਿ ਇਹ ਹੋ ਗਿਆ ਹੈ ਸਭ ਕੁਛ। ਉਹ ਇੱਕ ਬਹੁਤ ਵਧੀਆ ਇਨਸਾਨ ਸੀ। ਤੇਤੀ ਸਾਲ, ਤੇਤੀ ਚੌਂਤੀ ਸਾਲ ਤੋਂ ਸਾਡਾ ਭਰਾਵਾਂ ਜਿੰਨਾ ਪਿਆਰ ਸੀ, ਤਰਸੇਮ ਨਾਲ ਵੀ, ਮੇਰੇ ਨਾਲ ਵੀ, ਹੋਰ ਵੀ ਸਾਡੇ ਪੰਜ ਸੱਤ ਯਾਰ ਦੋਸਤ ਇੰਗਲੈਂਡ ਵਿੱਚ, ਉਹਨਾਂ ਨਾਲ ਵੀ। ਇਹ ਘਾਟਾ ਜਿਹੜਾ ਕਦੀ ਪੂਰਾ ਨਹੀਂ ਹੋਣਾ।
ਸਰਪੰਚ ਸਾਹਿਬ, ਤੁਹਾਡੇ ਨਾਲ ਉਹਨਾਂ ਦੀ ਦੋਸਤੀ, ਜ਼ਿੰਦਗੀ ਦੇ ਵਿੱਚ ਜਿਹੜਾ ਸਫ਼ਰ ਹੈ ਉਹ ਕਿਸ ਤਰ੍ਹਾਂ ਰਿਹਾ?
ਉਹ ਜੀ ਉੱਨੀ ਸੌ ਨੱਬੇ ਵਿੱਚ ਅਸੀਂ ਉਹਨਾਂ ਨੂੰ ਸੱਦਿਆ ਸੀ ਪਹਿਲੀ ਵਾਰੀ। ਮੇਰਾ ਦੋਸਤ ਆ ਉੱਥੇ ਇੰਗਲੈਂਡ ਵਿੱਚ ਦਾਣੀ ਸੰਧੂ, ਅਵਤਾਰ ਅਵਤਾਰ ਸੰਧੂ, ਅਸੀਂ ਸੱਦੇ ਸੀ ਇਹ ਮੁਹੰਮਦ ਸਦੀਕ ਸਾਹਿਬ, ਰਣਜੀਤ ਕੌਰ, ਕੁਲਦੀਪ ਮਾਣਕ ਜੀ ਅਤੇ ਸੁਰਿੰਦਰ ਸ਼ਿੰਦਾ ਜੀ। ਸੁਰਿੰਦਰ ਸ਼ਿੰਦਾ ਜੀ ਪਹਿਲੀ ਵਾਰ ਗਏ ਸੀ ਔਰ ਉਹ ਦਿਨ ਤੋਂ ਹੁਣ ਤੱਕ ਜਦ ਤੱਕ ਜਿੰਦਾ ਰਹੇ ਆ, ਅਸੀਂ ਭਰਾ ਹੀ ਰਹੇ ਹਾਂ, ਭਰਾ ਬਣ ਕੇ ਰਹੇ ਹਾਂ। ਅਸੀਂ ਕਦੀ ਇਹਨਾਂ ਨਾਲ ਕਲਾਕਾਰ ਕਲਾਕਾਰਾਂ ਵਾਲੀ ਜਾਂ ਕੋਈ ਡੀਲ ਨਹੀਂ ਕੀਤੀ ਸੀ, ਨਾ ਉਹਨੇ ਸਾਡੇ ਨਾਲ ਕਦੀ ਇੱਦਾਂ ਕੀਤੀ ਸੀ। ਜਿੱਥੇ ਵੀ ਇੱਕ ਟੈਲੀਫੋਨ ਕਰਕੇ ਸੱਦ ਲਏ, ਉੱਥੇ ਪਹੁੰਚ ਗਏ।
ਮਿਊਜ਼
ਇੱਥੇ ਪਿੰਡ ਟੂਰਨਾਮੈਂਟ ਕਰਾਉਂਦਾ ਰਿਹਾ ਮੈਂ, ਇੱਕ ਟੈਲੀਫੋਨ ਕਰੀਦਾ ਸੀ, ਸ਼ਿੰਦਾ ਸਾਹਿਬ ਉੱਥੇ ਹਾਜ਼ਰ ਹੁੰਦੇ ਸੀ।
ਮਿਊਜ਼ਿਕ ਇੰਡਸਟਰੀ ਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਨਾਮ ਆ ਔਰ ਬੜਾ ਤੁਹਾਡਾ ਜਿਹੜਾ ਕੰਮ ਆ ਮਿਊਜ਼ਿਕ ਇੰਡਸਟਰੀ ਦੇ ਵਿੱਚ, ਪਹਿਲ ਦੇ ਆਧਾਰ 'ਤੇ ਤੁਸੀਂ ਹਰ ਕੰਮ ਨੂੰ ਵੈਸੇ ਦੇਖਦੇ ਹੋ। ਸੁਰਿੰਦਰ ਸ਼ਿੰਦਾ ਜੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾ ਕੇ ਗਏ ਆ, ਉਹ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਉਹਨਾਂ ਦਾ?
ਉਹ ਇੱਕ ਬਹੁਤ ਹੀ ਸੁਲਝਿਆ ਹੋਇਆ ਇਨਸਾਨ ਸੀ, ਯਾਰ ਦੋਸਤ ਇੰਨਾ ਵਧੀਆ ਸੀ, ਕਾਮਯਾਬੀ ਦੀਆਂ ਉਹਨੇ ਸਾਰੀਆਂ ਲਿਮਿਟਸ ਲਿਮਿਟਸ ਹੀ ਕ੍ਰੋਸ ਕਰ ਦਿੱਤੀਆਂ। ਇਨਸਾਨ ਇੰਨਾ ਵਧੀਆ ਸੀ ਕਿ ਅੱਜ ਕੱਲ੍ਹ ਉਹ ਦੁਬਾਰਾ ਬਹੁਤ ਜ਼ਿਆਦਾ ਹਿੱਟ ਹੋ ਗਿਆ ਸੀਗਾ। ਉਹ ਯੂਕੇ ਪ੍ਰੋਗਰਾਮ ਕਰਨ ਜਾਂਦਾ ਹੁੰਦਾ ਸੀ, ਹਾਲਾਂਕਿ ਉਹਦਾ ਹੋਟਲ ਬੁੱਕ ਹੁੰਦਾ ਸੀ, ਲੇਕਿਨ ਉਹਨੇ ਤਰਸੇਮ ਸਾਡਾ ਭਰਾ ਆ, ਇਹਦੇ ਕੋਲ ਜਾ ਕੇ ਰਹਿਣਾ, ਹੋਟਲਾਂ 'ਚ ਰਹਿੰਦਾ ਸੀ। ਬਹੁਤ ਹੀ ਡਾਊਨ ਟੂ ਅਰਥ ਬੰਦਾ ਸੀ।
ਸਰਪੰਚ ਸਾਹਿਬ, ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਵੀ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਤੁਹਾਡੇ ਨਾਲ ਵੀ, ਕਿਉਂਕਿ ਉਹ ਤਾਂ ਬੜਾ ਹੀ ਤੁਹਾਡੇ ਨਾਲ ਨਜ਼ਦੀਕੀ ਔਰ ਗੂੜਾ ਪਿਆਰ ਸੀ, ਅਸੀਂ ਆਪਦੇ ਕੋਲ ਵੀ ਦੁੱਖ ਸਾਂਝਾ ਕਰਦੇ ਹਾਂ।
Thank you.
ਗੱਲਬਾਤ ਲਈ ਧੰਨਵਾਦ ਜੀ।
Thank you.